ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਸਾਰੇ ਵਧੀਆ ਹੋਵੋਗੇ। ਆਪਾਂ ਵੀ ਬਹੁਤ ਵਧੀਆ ਤੇ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਇੱਕ ਹੋਰ ਨਵੀਂ ਵੀਡੀਓ ਤੇ। ਆਪਾਂ ਮੋਸਟਲੀ ਗੱਲ ਕਰਦੇ ਹਾਂ, ਆਪਣੇ ਕੋਲ ਜਿਵੇਂ ਪੈਸੇ ਪਏ ਹੁੰਦੇ ਘਰੇ, ਆਪਾਂ ਸੋਚਦੇ ਹਾਂ ਕਿ ਇਹਨੂੰ FD ਤੇ ਲਾ ਦਈਏ ਜਾਂ ਬੈਂਕ ਜਮ੍ਹਾਂ ਕਰਾ ਦਈਏ। ਆਪਾਂ ਸੋਚਦੇ FD ਕਰਾ ਦਈਏ ਇਹਦੀ ਜਾਂ SIP ਦੇ ਵਿੱਚ ਲਾ ਦਈਏ, ਬਟ ਆਪਾਂ ਨੂੰ ਪਤਾ ਨਹੀਂ ਹੁੰਦਾ FD 'ਚ ਕਿੱਦਾਂ ਸਹੀ ਨੇ ਜਾਂ SIP ਦੇ ਵਿੱਚ ਆਪਾਂ ਨੂੰ ਜ਼ਿਆਦਾ ਰਿਟਰਨ ਮਿਲਣਗੇ ਜਾਂ FD 'ਚ ਮਿਲਣਗੇ ਤੇ ਆਪਣੇ ਪੈਸੇ ਸੇਫ ਕਿੱਥੇ ਨੇ। ਤੇ ਅੱਜ ਆਪਾਂ ਇਸੀ ਟੌਪਿਕ ਤੇ ਗੱਲ ਕਰ ਰਹੇ ਹਾਂ, FD ਸਹੀ ਹੈ, SIP ਸਹੀ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ FD ਬਾਰੇ। ਹਾਂਜੀ ਮਿੱਤਰੋ, ਆਪਾਂ ਕਈ ਵਾਰ ਸੁਣਿਆ ਹੈ ਕਿ ਆਪਾਂ ਪੈਸੇ ਬੈਂਕ ਦੇ ਵਿੱਚ ਜਾਂ ਪੋਸਟ ਆਫਿਸ ਦੇ ਵਿੱਚ ਸੇਵ ਕਰਵਾ ਦਈਏ, ਜਿੱਥੋਂ ਆਪਾਂ ਨੂੰ ਇੱਕ ਫਿਕਸ ਰਿਟਰਨ, ਮਤਲਬ 6-7% ਰਿਟਰਨ ਆਪਾਂ ਨੂੰ ਮਿਲਦਾ ਰਹੇ। ਇਹਦੇ ਵਿੱਚ ਕੋਈ ਰਿਸਕ ਨਹੀਂ ਹੁੰਦਾ, ਪੈਸੇ ਆਪਣੇ ਸੇਫ ਰਹਿੰਦੇ ਹਨ। ਇਹ ਉਹ ਬੰਦੇ ਲਈ ਹੁੰਦਾ ਜਿਹੜੇ ਆਪਣੇ ਪੈਸਿਆਂ ਨੂੰ ਸੇਫ ਰੱਖਣਾ ਚਾਹੁੰਦੇ ਆ, ਜਿਨ੍ਹਾਂ ਨੂੰ ਰਿਸਕ ਨਹੀਂ ਲੈਣਾ ਚਾਹੁੰਦੇ, ਉਹਨਾਂ ਨੂੰ ਕਿ ਪੈਸੇ ਸਾਡੇ ਸੇਫ ਰਹਿਣ, ਕੋਈ ਝੰਜਟ ਨਾ ਹੋਵੇ। ਜਿਵੇਂ ਮੰਨ ਲਓ ਕਿ ਆਪਾਂ 1 ਲੱਖ ਰੁਪਏ ਬੈਂਕ ਦੇ ਵਿੱਚ ਜਮ੍ਹਾਂ ਕਰਾਏ, ਆਪਾਂ ਨੂੰ 6-7%, ਮਤਲਬ ਕਿ ਸਾਲ ਦਾ 6-7 ਹਜ਼ਾਰ ਰੁਪਏ ਵਿਆਜ ਮਿਲ ਹੀ ਜਾਊਗਾ। ਮਤਲਬ ਇਹ ਸਿਰਫ ਸੁਰੱਖਿਅਤ ਨੇ ਆਪਣੇ ਪੈਸੇ, ਬਟ ਇਹਦੇ ਵਿੱਚ ਰਿਟਰਨ ਇੰਨਾ ਜ਼ਿਆਦਾ ਨਹੀਂ ਹੁੰਦਾ। ਹੁਣ ਆਪਾਂ ਗੱਲ ਕਰਦੇ ਹਾਂ SIP ਦੀ। ਹਾਂਜੀ, ਮਤਲਬ SIP ਦਾ ਪੂਰਾ ਨਾਮ ਸਿਸਟਮੈਟਿਕ ਇਨਵੈਸਟਮੈਂਟ ਪਲਾਨ ਹੁੰਦਾ ਹੈ। ਇਹਦੇ ਰਾਹੀਂ ਆਪਾਂ ਸਟਾਕ ਮਾਰਕੀਟ ਦੇ ਵਿੱਚ ਥੋੜੇ ਥੋੜੇ ਪੈਸੇ, ਜਿਵੇਂ 500, 1000, 1500, 2000 ਰੁਪਏ, ਥੋੜੇ ਥੋੜੇ ਪੈਸੇ ਮਾਰਕੀਟ ਦੇ ਵਿੱਚ ਇਨਵੈਸਟ ਕਰਦੇ ਹਾਂ। ਇਹ ਥੋੜੀ ਰਿਸਕੀ ਹੁੰਦੀ ਹੈ ਕਿਉਂਕਿ ਸਟਾਕ ਮਾਰਕੀਟ ਦੇ ਨਾਲ ਅਟੈਚ ਹੁੰਦੀ ਹੈ। ਜਿਵੇਂ ਮਾਰਕੀਟ ਥੋੜੀ ਘਟਦੀ ਹੈ ਤਾਂ SIP ਦੇ ਵਿੱਚ ਵੀ ਆਪਾਂ ਨੂੰ ਥੋੜਾ ਨੁਕਸਾਨ ਹੁੰਦਾ ਹੈ। ਅਗਰ ਜੇ ਉਹ ਵੱਧਦੀ ਹੈ ਤਾਂ ਉਹਦੇ ਵਿੱਚ ਆਪਾਂ ਨੂੰ SIP ਦੇ ਵਿੱਚ ਆਪਾਂ ਨੂੰ ਥੋੜਾ ਮੁਨਾਫਾ ਹੁੰਦਾ ਹੈ। ਇਸ ਲਈ ਇਹ ਥੋੜੀ ਰਿਸਕੀ ਹੈ, ਬਟ ਲੰਬੇ ਸਮੇਂ ਲਈ ਜੇ ਤੁਸੀਂ 5-10 ਸਾਲ ਲਈ SIP ਚਲਾਉਂਦੇ ਹੋ ਤਾਂ ਤੁਹਾਨੂੰ ਇਹ FD ਨਾਲੋਂ 3-4 ਗੁਣਾ ਜ਼ਿਆਦਾ ਰਿਟਰਨ ਦੇਵੇਗੀ। ਇਹਦੇ ਵਿੱਚ ਵਧੀਆ ਰਿਟਰਨ ਮਿਲ ਜਾਂਦਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਜੀ, ਆਪਾਂ FD ਜਾਂ SIP ਦੇ ਵਿੱਚੋਂ ਕੀ ਚੁਣੀਏ, ਤੁਹਾਡੇ ਲਈ ਕੀ ਸਹੀ ਆ। ਦੇਖੋ ਵੀਰੋ, FD ਇੱਕ ਤਰ੍ਹਾਂ ਦਾ ਸਕੂਟਰ ਹੁੰਦਾ ਜਿਹਦੇ ਤੁਸੀਂ ਹੌਲੀ ਹੌਲੀ ਜਾਓਗੇ ਪਰ ਪਹੁੰਚ ਜਾਓਗੇ, ਮਤਲਬ ਪੱਕਾ ਤੁਸੀਂ ਕਿਤੇ ਵੀ ਜਾਣਾ ਪਹੁੰਚ ਜਾਓਗੇ ਆਰਾਮ ਨਾਲ। ਤੇ SIP ਇੱਕ ਇਹੋ ਜਿਹੀ ਚੀਜ਼ ਹੈ ਜੇ ਮਤਲਬ ਕਿ ਉਹ ਬਾਈਕ ਇੱਕ ਤੇਜ਼ ਜਾਣ ਵਾਲੀ, ਜਿਹਦੇ ਤੁਹਾਨੂੰ ਥੋੜਾ ਜਿਹਾ ਖਤਰਾ ਹੋ ਸਕਦਾ, ਮਤਲਬ ਤੁਸੀਂ ਡਿੱਗ ਵੀ ਸਕਦੇ ਹੋ। ਪਰ ਆਲ ਓਵਰ SIP ਤੇ FD ਇਹੀ ਫਰਕ ਹੈ। ਬਾਕੀ ਜੇ ਤੁਸੀਂ ਰਿਸਕ ਨਹੀਂ ਲੈਣਾ ਚਾਹੁੰਦੇ ਤਾਂ FD ਚੁਣੋ। ਜੇਕਰ ਤੁਸੀਂ 5-10 ਸਾਲ ਦੇ ਵਿੱਚ ਇੱਕ ਵਧੀਆ ਰਿਟਰਨ ਚਾਹੁੰਦੇ ਹੋ ਤਾਂ SIP ਚੁਣੋ। ਇਹ ਬਹੁਤ 5-10 ਸਾਲ ਦੇ ਵਿੱਚ ਕਮਾਲ ਕਰ ਦਿੰਦੀ ਹੈ, ਬਹੁਤ ਵਧੀਆ ਰਿਟਰਨ ਦੇ ਦਿੰਦੀ ਹੈ। ਪਰ ਜੇ ਤੁਸੀਂ ਥੋੜਾ ਰਿਸਕ ਲੈਣਾ ਵੀ ਚਾਹੁੰਦੇ ਹੋ, ਪਰ ਮੇਰੀ ਸਲਾਹ ਇਹ ਹੈ ਕਿ ਦੋਨਾਂ ਨੂੰ ਮਿਲਾ ਕੇ ਚੱਲੋ, 50% SIP ਦੇ ਵਿੱਚ ਲਾਓ, 50% FD ਦੇ ਵਿੱਚ ਲਾਓ। FD ਦੇ ਨਾਲ ਤੁਹਾਡਾ ਬੈਂਕ ਬੈਲੈਂਸ ਬਣ ਜਾਏਗਾ, SIP ਤੁਹਾਡੀ ਆਜ਼ਾਦੀ ਹੈ, ਮਤਲਬ ਤੁਹਾਨੂੰ ਫਾਈਨੈਂਸ਼ੀਅਲੀ ਫ੍ਰੀ SIP ਨੇ ਹੀ ਕਰਨਾ ਹੈ, ਨਾ ਕਿ FD ਨੇ। ਮਿੱਤਰੋ, ਆਪਾਂ ਆਸ ਕਰਦੇ ਹਾਂ ਤੁਹਾਨੂੰ SIP ਤੇ FD ਵਿੱਚ ਸਾਰਾ ਕਲੀਅਰ ਹੋ ਗਿਆ ਹੋਊਗਾ ਤੁਸੀਂ ਕੀ ਚਾਹੁੰਦਾ ਹੈ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਕਿਹੜਾ ਸਹੀ ਲੱਗੂਗਾ, SIP ਜਾਂ FD। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਇਹਨੂੰ ਆਪਣੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰੋ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲੋ। ਤਾਂ ਜੀ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।